ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ land Pooling Policy ਨੂੰ ਲੈ ਕੇ ਪੰਜਾਬ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ, ਜਿੱਥੇ ਪੰਜਾਬ ਦੇ ਲੋਕਾਂ ਦੀਆਂ ਧੱਕੇ ਨਾਲ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਜਿੱਥੇ ਵਾਰ-ਵਾਰ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ। ਤੇ ਵਾਰ-ਵਾਰ ਜੋ ਕਿਹਾ ਜਾ ਰਿਹਾ ਹੈ ਕਿ ਆਪਣੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਕਿ ਅਸੀਂ ਕਿਸਾਨ ਦੇ ਪੁੱਤਰ ਹਾਂ ਤੇ ਸਾਨੂੰ ਜੋ ਹੈ ਕਿਸਾਨੀ ਸਾਡਾ ਕਿੱਤਾ ਹੈ, ਤੇ ਜਿੱਥੇ ਆਮ ਆਦਮੀ ਪਾਰਟੀ ਦੇ ਆਪਣੇ ਵੀ ਵਿਧਾਇਕ ਇਸ ਗੱਲ ਨੂੰ ਲੈ ਕੇ ਅੱਗੇ ਨਜ਼ਰ ਹੁੰਦੇ ਆਏ ਅਤੇ ਜੋ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੀ ਖਿਲਾਫ ਨਜ਼ਰ ਆਏ। ਜੇਕਰ ਗੱਲ ਕਰੀਏ ਤਾਂ ਦੂਸਰੇ ਪਾਸੇ ਜਿੱਥੇ ਜ਼ਮੀਨ ਐਕਵਾਇਰ ਨੂੰ ਲੈ ਕੇ ਕਾਫੀ ਮਾਮਲਾ ਜੋ ਹੈ ਭੜਕ ਉੱਠਿਆ ਸੀ ਪੰਜਾਬ ਦੇ ਵਿੱਚ, ਤੇ ਬਾਅਦ ਵਿੱਚ ਜੋ ਕਿਸਾਨਾਂ ਵੱਲੋਂ ਵੀ ਜਿਹੜਾ ਹੈ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ। ਅੱਜ ਅਦਾਲਤ ਦੇ ਵਿੱਚ ਜੋ land Pooling Policy ਨੂੰ ਲੈ ਕੇ ਇੱਕ ਪਟੀਸ਼ਨ ਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ। ਹਾਈ ਕੋਰਟ ਨੇ land Pooling Policy ਉੱਤੇ 7 ਅਗਸਤ ਯਾਨੀ ਕੱਲ੍ਹ ਤੱਕ ਰੋਕ ਲਗਾ ਦਿੱਤੀ ਗਈ ਹੈ। ਹਾਈ ਕੋਰਟ ਨੇ ਕਿਹਾ ਕਿ ਜਿਨ੍ਹਾਂ ਕੋਲ ਜ਼ਮੀਨ ਹੈ ਉਹਨਾਂ ਦਾ ਮੁਆਵਜ਼ਾ ਦਵੋਗੇ, ਪਰ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਭਾਵੇਂ ਉਹ ਮਜ਼ਦੂਰ ਹੋਣ ਜਾਂ ਕਾਰੀਗਰ, ਫਿਰ ਤੁਸੀਂ ਕੀ ਕਰੋਗੇ? ਤਾਂ ਤੁਹਾਡੇ ਬਾਰੇ ਤੁਹਾਡੇ ਕੋਲ ਕੀ ਹੈ? ਤਾਂ ਬਹੁਤ ਵਧੀਆ ਜਿਹੜਾ ਹੈ ਇੱਕ ਸਵਾਲ ਖੜ੍ਹਾ ਕੀਤਾ ਜੋ ਹੈ ਹਾਈ ਕੋਰਟ ਅਦਾਲਤ ਵੱਲੋਂ ਕਿ ਚੱਲ ਜੇਕਰ ਜਿਨ੍ਹਾਂ ਕੋਲ ਜ਼ਮੀਨ ਹੈ ਉਹਨਾਂ ਨੂੰ ਤਾਂ ਤੁਸੀਂ ਪੈਸੇ ਦੇ ਰਹੇ ਹੋ, ਲੇਕਿਨ ਜਿਹੜੇ ਮਜ਼ਦੂਰ ਉਹਨਾਂ ਉੱਤੇ ਆ ਕੇ ਕੰਮ ਕਰਦੇ ਨੇ, ਜਿਹੜੇ ਉੱਥੋਂ ਕਮਾਈਆਂ ਕਰਦੇ ਸੀ, ਉਹਨਾਂ ਮਜ਼ਦੂਰਾਂ ਕਾਰੀਗਰਾਂ ਨੂੰ ਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜੋ ਕੀ ਸੋਚਿਆ ਹੋਇਆ ਹੈ? ਬਹੁਤ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈ ਪੰਜਾਬ ਹਰਿਆਣਾ ਸਰਕਾਰ ਦੇ ਵਕੀਲਾਂ ਨੇ ਕਿ ਇਹਨਾਂ ਨੂੰ ਤਾਂ ਤੁਸੀਂ ਇਹ ਚੀਜ਼ਾਂ ਕਹਿ ਰਹੇ ਹੋ ਕਿ ਅਸੀਂ ਚਲੋ ਜਿਹੜੇ ਜ਼ਮੀਨ ਤੁਹਾਨੂੰ ਦੇਣਗੇ ਉਹਨਾਂ ਨੂੰ ਤਾਂ ਤੁਸੀਂ ਪੈਸੇ ਦੇ ਰਹੇ ਹੋ, ਲੇਕਿਨ ਉਹ ਮਜ਼ਦੂਰ ਵਰਗ ਕਿੱਥੇ ਜਾਵੇਗਾ, ਉਹ ਕਾਰੀਗਰ ਕਿੱਥੇ ਜਾਣਗੇ ਜਿਹੜੇ ਉੱਥੇ ਮਜ਼ਦੂਰੀ ਕਰਕੇ ਆਪਦਾ ਪੈਸਾ ਕਮਾਉਂਦੇ ਨੇ? ਦੂਜੇ ਪਾਸੇ ਲੈਂਡ ਪੂਲਿੰਗ ਵਿਰੁੱਧ ਦਾਇਰ ਪਟੀਸ਼ਨ ਤੇ ਹਾਈ ਕੋਰਟ ਨੇ ਕਿਹਾ ਕਿ ਹੁਣ ਤੱਕ ਕੱਲ੍ਹ ਦੇ ਦੁਬਾਰਾ ਸੁਣਵਾਈ ਹੋਵੇਗੀ, ਜਦੋਂ ਤੱਕ ਸਰਕਾਰ ਇਹ ਨਾ ਅੱਗੇ ਨਾ ਵਧੇ। ਹਾਈ ਕੋਰਟ ਨੂੰ ਸੁਣਵਾਈ ਦੌਰਾਨ ਕਿਹਾ ਕਿ ਜੇਕਰ ਤੁਸੀਂ 60,000 ਏਕੜ ਜ਼ਮੀਨ ਨੂੰ ਲੈਂਡ ਪੂਲਿੰਗ ਲਈ ਲੈਣ ਜਾ ਰਹੇ ਹੋ ਤਾਂ ਪ੍ਰਤੀ ਏਕੜ ਰਕਮ 1.5 ਕਰੋੜ ਬਣਦੀ ਹੈ। ਇਸ ਲਿਹਾਜ਼ੇ ਨਾਲ ਤੁਹਾਡੇ ਕੋਲ 9 ਕਰੋੜ ਦਾ, ਸੌਰੀ, 90,000 ਕਰੋੜ ਦਾ ਬਜਟ ਹੈ। ਇਸ ਮਾਮਲੇ ਨੇ 7 ਅਗਸਤ ਨੂੰ ਹਾਈ ਕੋਰਟ 'ਚ ਮੁੜ ਸੁਣਵਾਈ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਉਹਨਾਂ ਨੇ ਕਿਹਾ ਹੈ ਕਿ 60,000 ਏਕੜ ਜ਼ਮੀਨ ਅਸੀਂ ਖਰੀਦਣੀ ਹੈ ਤਾਂ 1.5 ਕਰੋੜ ਦੇ ਹਿਸਾਬ ਨਾਲ ਉਹ ਜੋ ਕੋਰਟ ਵੱਲੋਂ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਤੁਹਾਡੇ ਕੋਲ 90 ਕਰੋੜ ਰੁਪਈਆ ਹੈ, ਤਾਂ ਇੱਕ ਪਾਸੇ ਤਾਂ ਕਹਿ ਰਹੇ ਨੇ ਪੰਜਾਬ ਦੇ ਜੋ ਖਜ਼ਾਨਾ ਹੈ ਉਹ ਖਾਲੀ ਹੈ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ, ਤੇ ਦੂਜੇ ਪਾਸੇ ਉਹਨਾਂ ਨੇ ਇਹ ਸਵਾਲ ਖੜ੍ਹੇ ਹੋ ਗਏ ਨੇ ਕਿ ਕੀ ਗੱਲ, ਤੁਹਾਡੇ ਕੋਲ 90 ਕਰੋੜ ਰੁਪਈਆ ਹੈ, ਜੋ ਤੁਸੀਂ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਤਾਂ ਹੱਕ ਜਮਾ ਰਹੇ ਹੋ, ਕੀ ਤੁਸੀਂ 90 ਕਰੋੜ ਰੁਪਈਆ ਲੋਕਾਂ ਨੂੰ ਦੇ ਸਕੋਗੇ? ਤਾਂ ਉਸ ਉੱਤੇ ਜੋ ਵੱਡੇ ਸਵਾਲ ਵੀ ਪੁੱਛੇ ਗਏ। ਹਾਈ ਕੋਰਟ ਨੇ ਕਿਹਾ ਕਿ ਜਿਨ੍ਹਾਂ ਕੋਲ ਜ਼ਮੀਨ ਹੈ ਉਹਨਾਂ ਤਾਂ ਮੁਆਵਜ਼ਾ ਦੋਗੇ, ਪਰ ਜਿਨ੍ਹਾਂ ਕੋਲ ਜ਼ਮੀਨ ਨਹੀਂ, ਭਾਵੇਂ ਉਹ ਮਜ਼ਦੂਰ ਹੋਣ ਜਾਂ ਕਾਰੀਗਰ ਨੇ, ਤੁਸੀਂ ਉਹਨਾਂ ਬਾਰੇ ਕੀ ਸੋਚਿਆ ਹੈ? ਤਾਂ ਇਹ ਪਟੀਸ਼ਨ ਐਡਵੋਕੇਟ ਗੁਰਦੀਪ ਸਿੰਘ ਫਾਗਲਾ ਵੱਲੋਂ ਦਾਇਰ ਕੀਤੀ ਗਈ। ਪਿੰਡ ਫਾਗਲਾ ਵਿੱਚ ਜ਼ਮੀਨ ਦਾ ਮਹੱਤਵਪੂਰਨ ਹਿੱਸਾ ਇਸ ਨੀਤੀ ਤਹਿਤ ਆਉਂਦਾ ਹੈ। ਐਡਵੋਕੇਟ ਫਾਗਲਾ ਨੇ ਕਿਹਾ ਕਿ ਕਿਸਾਨਾਂ ਨੂੰ ਜ਼ਿਮੀਂਦਾਰਾਂ ਵੱਲੋਂ ਪਟੀਸ਼ਨ ਦਾਇਰ ਕਰਦਿਆਂ ਆਮ ਆਦਮੀ ਪਾਰਟੀ ਦੀ land Pooling Policy ਨੂੰ ਚੁਣੌਤੀ ਦਿੱਤੀ ਹੈ। ਇਹ ਪਾਲਿਸੀ ਪੂਰੀ ਤਰ੍ਹਾਂ ਗੈਰ ਵਾਜਬ ਹੈ ਤੇ ਭੂਮੀ ਪ੍ਰਾਪਤੀ ਐਕਟ।